ਜਿਹੜਾ ਨੈਣਾ ਦੇਵੀ ਆ ਨਾ, ਉਹ ਆਪਣਾ ਸਥਾਨ ਹੈ।
ਹਾਂਜੀ। ਆਪਣਾ ਕਿਵੇਂ ਹੋਇਆ ਜੀ?
ਉੱਥੇ ਮਹਾਰਾਜ ਨੇ ਹਵਨ ਕਰਿਆ। ਜਿਹੜੇ ਪੰਡਤ ਸੀ ਉਹਨਾਂ ਨੂੰ ਉਹ ਕਹਿਣ ਲੱਗੇ ਮਹਾਰਾਜ ਨੂੰ ਆ ਕੇ ਵੀ ਮਹਾਰਾਜ, ਆਪਾਂ ਦੇਵੀ ਨੂੰ ਪ੍ਰਗਟ ਕਰੀਏ, ਵੀ ਦੇਵੀ ਪ੍ਰਗਟ ਪਹਿਲਾਂ ਵੀ ਕਰਦੇ ਰਹੇ। ਮਹਾਰਾਜ ਨੇ ਪੁੱਛਿਆ ਵੀ ਕਿਵੇਂ ਹੋਊ? ਉਹ ਕਹਿੰਦੇ ਜੀ ਹਵਨ ਕਰਨਾ ਪਊ। ਕਹਿੰਦੇ ਫਿਰ ਸਮਾਨ, ਉਦੋਂ ਲੱਖ ਰੁਪਏ ਦੀ ਸਮੱਗਰੀ ਆਈ।
1 ਲੱਖ ਦੀ?
ਹਾਂ, 1.25 ਲੱਖ ਰੁਪਈਆ ਪੰਡਤਾਂ ਨੇ ਆਪਣੀ ਭੇਟ ਰੱਖੀ। ਫਿਰ ਮਹਾਰਾਜ ਨੇ ਕਿਹਾ ਵੀ ਹੁਣ ਇਹਨਾਂ ਦਾ ਵੀ ਭੁਲੇਖਾ ਦੂਰ ਕਰ ਲੈਣਾ ਚਾਹੀਦਾ, ਵੀ ਕੱਲ੍ਹ ਨੂੰ ਇਹ ਵੀ ਲੱਤਾਂ ਡਾਹੁਣਗੇ ਵਿੱਚ ਪੰਥ ਸਾਜਣ ਆਖ ਨੂੰ, ਕਿਹੜਾ ਛੋਟੀ ਮੋਟੀ ਗੱਲ ਸੀ। ਤੇ ਉਹ ਫਿਰ ਹਵਨ ਕਰਿਆ ਉੱਥੇ। ਪਹਿਲਾਂ ਤਾਂ ਹੇਠਾਂ ਜਿੱਥੇ ਕੌਲਾਂ ਵਾਲਾ ਟੋਭਾ ਉੱਥੇ ਕਰਿਆ। ਉਹ ਕਹਿੰਦੇ ਜੀ ਇੱਥੇ ਤਾਂ ਰੌਲਾ ਬੜਾ ਪੈਂਦਾ ਵੀ ਤਾਂ ਨਹੀਂ ਪ੍ਰਗਟ ਹੁੰਦਾ। ਮਹਾਰਾਜ ਕਹਿੰਦੇ ਚੰਗਾ। ਫਿਰ ਮਹਾਰਾਜ ਘੋੜੇ ਤੇ ਸਵਾਰ ਹੋ ਕੇ ਉੱਥੇ ਪਹੁੰਚੇ।
ਅੱਛਾ ਜੀ।
ਨੈਣਾ ਦੇਵੀ ਦੇ ਪਹਾੜ ਤੇ।
ਘੋੜੇ ਤੇ ਸਵਾਰ ਹੋ ਕੇ ਨੈਣਾ ਦੇਵੀ ਦੇ ਪਹਾੜ ਤੇ ਪਹੁੰਚੇ।
ਉੱਥੇ ਜਾ ਕੇ ਫਿਰ ਉਹ ਜਗ੍ਹਾ ਚੁਣੀ। ਉਹ ਜਗ੍ਹਾ ਤੇ ਇਹ ਵੀ ਦੱਸਿਆ ਮਹਾਤਮਾ ਵੀ ਉਹ ਜਗ੍ਹਾ ਇਹੋ ਜਿਹੀ ਸੀ ਵੀ ਉੱਥੇ ਜਿਹੜੀ ਗਾਂ ਦੁੱਧ ਵਾਲੀ ਹੁੰਦੀ ਸੀ ਨਾ, ਜਦ ਉੱਥੇ ਚੱਲਣ ਜੀ ਉਹਦਾ ਦੁੱਧ ਆਪਣੇ ਆਪ ਹੀ ਚੋ ਜਾਂਦਾ।
ਵਾਹਿਗੁਰੂ।
ਕੋਈ ਪੰਡਤ ਦੀ ਨੈਣਾ ਉਹਦੀ ਜਗ੍ਹਾ ਸੀ ਉੱਥੇ।
ਅੱਛਾ ਜੀ।
ਉੱਥੇ ਫਿਰ ਮਹਾਰਾਜ ਨੇ ਬਣਾ ਲਿਆ ਵੀ ਲੈ ਇੱਥੇ ਹੁਣ ਤਾਂ ਨਹੀਂ ਕੋਈ ਆਵਾਜ਼ ਕਹਿੰਦਾ। ਫਿਰ ਉੱਥੇ 8 ਮਹੀਨੇ ਚੱਲਿਆ। ਜਿਹੜਾ ਨੈਣਾ ਦੇਵੀ ਦਾ ਭਵਨ ਆ, ਉਹਦੇ ਮੂਹਰੇ ਹਵਨ ਕੁੰਡ ਬਣਿਆ ਹੋਇਆ, ਉਹ ਮਹਾਰਾਜ ਦਾ ਹੀ ਬਣਿਆ ਹੋਇਆ ਸਮੇਂ ਦਾ।
ਜੀ।
ਕਈ ਗੱਲਾਂ ਇਹਨਾਂ ਨੇ ਪੰਡਤਾਂ ਨੇ ਉਹਨੂੰ ਢਾਉਣ ਦੀ ਕੋਸ਼ਿਸ਼ ਕੀਤੀ, ਫਿਰ ਉਹਨੂੰ ਆਕਾਸ਼ਬਾਣੀ ਹੋਈ ਵੀ ਜੇ ਤੁਸੀਂ ਇਹਨੂੰ ਹਿਲਾਤਾ ਨਾ, ਸਾਰਾ ਕੁਝ ਗਰਕ ਹੋ ਜਾਊ।
ਜੀ। ਸੋ ਅੱਜ ਉੱਥੇ ਸਾਰਾ ਕੁਝ ਉਵੇਂ ਹੀ ਹੈ ਜਿਵੇਂ ਉਸ ਵੇਲੇ ਸੀ?
ਹਾਂ, ਉਹ ਹਵਨ ਕੁੰਡ ਬਣਿਆ ਹੋਇਆ।
ਜੀ।
ਉਹ ਫਿਰ ਜਦੋਂ ਚੱਲਿਆ, ਮਹਾਰਾਜ ਨੇ ਕਿਹਾ ਵੀ ਹੁਣ ਕਈ ਮਹੀਨੇ ਹੋ ਗਏ ਪੰਡਤੋ, ਗੱਲ ਕੀ, ਦੇਵੀ ਗਈ ਕਿੱਥੇ, ਆਈ ਕਿਉਂ ਨਹੀਂ ਹੁਣ ਤੱਕ? ਫਿਰ ਉਹਨਾਂ ਨੇ ਸਕੀਮ ਬਣਾਈ ਵੀ ਆਪਾਂ ਕੋਈ ਨਾ ਕੋਈ ਜੁਗਤ ਬਣਾਈਏ ਛੁੱਟਣ ਦੀ। ਸਾਹਿਬਜ਼ਾਦਾ ਜੁਝਾਰ ਸਿੰਘ ਨੇ ਜਨਮ ਲਿਆ। ਉਹ ਕਹਿੰਦੇ ਮਹਾਰਾਜ ਦੇਵੀ ਬਲੀ ਮੰਗਦੀ ਹੈ। ਕਹਿੰਦੇ ਕਿਹਦੀ ਮੰਗਦੇ? ਕਹਿੰਦੇ ਜਿਹੜਾ ਸਾਨੂੰ ਸਭ ਤੋਂ ਪਿਆਰਾ ਜੀ ਆ। ਉਹਨਾਂ ਨੇ ਸੋਚਿਆ ਸਭ ਤੋਂ ਪਿਆਰਾ ਤਾਂ ਸਾਹਿਬਜ਼ਾਦਾ, ਦੇਣੀ ਨਹੀਂ ਮਹਾਰਾਜ ਨੇ ਉਹਦੀ ਬਲੀ, ਆਪਣਾ ਖਹਿੜਾ ਛੁੱਟ ਜਾਣਾ।
ਅੱਛਾ ਜੀ।
ਮਹਾਰਾਜ ਕਹਿੰਦੇ ਪੰਡਤ ਜੀ, ਥੋਤੋਂ ਪਿਆਰਾ ਸਾਨੂੰ ਕੌਣ ਹੋ ਸਕਦਾ ਹੈ? ਤੁਸੀਂ ਸਾਨੂੰ ਸਭ ਤੋਂ ਪਿਆਰੇ ਹੈਂ, ਕਿ ਤੁਹਾਡੀ ਬਲੀ ਦੇ ਜਦੋਂ ਪ੍ਰਗਟ ਹੋ ਗਈ ਤੁਹਾਨੂੰ ਜਿਉਂਦੇ ਕਰਾ ਦਾਂਗੇ। ਪੰਡਤਾਂ ਨੇ ਕਿਹਾ ਵੀ ਕੰਮ ਖਰਾਬ ਹੋ ਗਿਆ। ਸਾਰੇ ਪੰਡਤ ਭੱਜ ਕੇ ਬਹਾਨਾ ਲਾ ਲਾ। ਅਖੀਰ ਨੂੰ ਕੇਸੋਦਾਸ ਪੰਡਤ ਸੀ ਜਿਹੜਾ ਉਹਨਾਂ ਦਾ ਸਰਦਾਰ, ਜਦ ਉਹਨੇ ਦੇਖਿਆ ਵੀ ਮੈਂ ਹੁਣ ਇਕੱਲਾ ਰਹਿ ਗਿਆ, ਕਿਤੇ ਮੇਰੀ ਬਲੀ ਨਾ ਦੇ ਦੇਣ। ਉਧਰ ਮਹਾਰਾਜ ਪੂਰੇ ਰੋਜ਼ ਜਾਹੋ ਜਲਾਲ ਚ ਆ ਕੇ ਤਪ ਪਾਈ ਜਾਣ ਆਪ ਉਹਤੀਆਂ।
ਹਾਂਜੀ।
ਹਵਨ ਦੇ ਵਿੱਚ। ਉਹਨੇ ਵੀ ਜੰਗਲ ਪਾਣੀ ਦਾ ਬਹਾਨਾ ਲਾ ਲਿਆ, ਉਹ ਵੀ ਖਿਸਕ ਗਿਆ। ਅੱਧੀ ਰਾਤ ਜਦ ਲੰਘ ਗਈ, ਮਹਾਰਾਜ ਨੇ ਕਿਹਾ ਵੀ ਹੁਣ ਤਾਂ ਕੋਈ ਵੀ ਨਹੀਂ ਉਰੇ ਰਿਹਾ ਤੇ ਆਪਾਂ ਇਕੱਲੇ ਹੀ ਰਹਿ ਗਏ। ਮਹਾਰਾਜ ਨੇ ਜਿੰਨਾ ਵੀ ਸਮੱਗਰੀ ਦਾ ਸਮਾਨ ਬਚਿਆ ਸੀ, ਇਕੱਠਾ ਕਰਕੇ ਸਾਰਾ ਕੁੰਡ ਦੇ ਵਿੱਚ ਪਾ ਤਾ।
ਅੱਛਾ ਜੀ।
ਜਦੋਂ ਕੁੰਡ ਵਿੱਚ ਲਾਟਾਂ ਨਿਕਲੀਆਂ, ਬਾਹਮਣਾਂ ਨੇ ਥੱਲੇ ਰੌਲਾ ਪਾਤਾ ਵੀ ਲਾਟਾਂ ਵਾਲੀ ਪ੍ਰਗਟ ਹੋ ਗਈ ਜੋਤਾਂ।
ਅੱਛਾ ਜੀ, ਤੇ ਇਸ ਤਰ੍ਹਾਂ ਦੇ ਨਾਲ ਦੇਵੀ ਪ੍ਰਗਟ ਹੋ ਗਈ ਉੱਥੇ।
ਹਾਂ, ਤੇ ਫਿਰ ਜਦੋਂ ਮਹਾਰਾਜ ਥੱਲੇ ਉਤਰੇ, ਜਦੋਂ ਪੁੱਛਿਆ, ਕਹਿੰਦਾ ਵੀ ਮਹਾਰਾਜ ਦੇਵੀ, ਮਹਾਰਾਜ ਤਲਵਾਰ ਦਿਖਾ ਦੇ ਕਹਿੰਦਾ।
ਤੇ ਜਿਹੜੇ ਕਹਿੰਦੇ ਕਿ ਦੇਵੀ ਪ੍ਰਗਟ ਕੀਤੀ ਸੀ, ਉਹ ਅਸਲ ਗੱਲ ਇਹ ਬਚਨ ਹੀ ਹੈ।
ਹਾਂ, ਉਹਨਾਂ ਨੇ ਫਿਰ ਰੌਲਾ ਪਾਤਾ, ਪ੍ਰਚਾਰ ਕਰਤਾ ਵੀ ਦੇਵੀ ਦੁਰਗਾ ਪ੍ਰਗਟ ਹੋ ਕੇ ਮਹਾਰਾਜ ਨੂੰ ਤਲਵਾਰ ਦੇਗੀ।
ਜੀ।
ਤੇ ਫਿਰ ਥੱਲੇ ਆ ਕੇ ਮਹਾਰਾਜ ਨੇ ਕਿਹਾ ਵੀ ਆਹੀ ਆ ਸਾਰਾ ਕੁਝ ਦੁਰਗਾ।
ਤਲਵਾਰ ਨੂੰ ਕਿਹਾ।
ਹਾਂ, ਫਿਰ ਭਗਉਤੀ ਸਿਮਰ ਕੇ।
ਸਿਮਰ ਕੇ।